ਫਿਲੌਰ ਵਿਖੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਵੱਖ-ਵੱਖ ਥਾਣਿਆਂ ਨੂੰ ਦਿੱਤੀਆਂ ਹਾਈਟੈਕ ਗੱਡੀਆਂ। ਜਿਸ ਦੱਸੀਏ ਕਿ ਅੱਜ ਮਿਤੀ ਅਠਾਈ ਦੋ ਵੀਹ ਸੌ ਚੌਵੀ ਦਿਨ ਬੁੱਧਵਾਰ ਦੁਪਹਿਰੇ ਬਾਰਾਂ ਵਜੇ ਦੇ ਕਰੀਬ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਅੱਜ ਕਿਹਾ ਕਿ ਪੰਜਾਬ ਵਾਸੀਆਂ ਨੂੰ ਕਾਰਗਰ, ਜਵਾਬਦੇਹ ਅਤੇ ਪ੍ਰਭਾਵਸ਼ਾਲੀ ਪੁਲਿਸ ਸੇਵਾ ਪ੍ਰਦਾਨ ਕਰਨ ਲਈ ਸੂਬਾ ਸਰਕਾਰ ਨੇ ਪੰਜਾਬ ਪੁਲਿਸ ਨੂੰ ਆਧੁਨਿਕ ਲੀਹਾਂ ਤੇ ਪਾਇਆ ਹੈ। ਅੱਜ ਇੱਥੇ ਚਾਰ ਸੌ ਦਸ ਨਵੇਂ ਹਾਈਟੈਕ ਵਾਹਨਾਂ ਨੂੰ ਹਰੀ ਝੰਡੀ ਦਿਖਾਉਣ ਤੋਂ ਪਹਿਲਾਂ ਇੱਥੇ ਇਕੱਠ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ
ਸੜਕ ਸੁਰੱਖਿਆ ਫੋਰਸ, ਉਹਨਾਂ ਲਈ ਬਹੁਤ ਸੋਹਣੀਆਂ, ਬਹੁਤ ਵੱਡੀਆਂ ਗੱਡੀਆਂ, ਕੰਪਿਊਟਰ ਵਿੱਚ ਲੱਗੇ ਹੋਏ ਨੇ ਔਰ ਸਾਰੇ ਹਸਪਤਾਲਾਂ ਨਾਲ ਅਟੈਚ ਕੀਤਾ ਹੋਇਆ ਸਿਸਟਮ ਨੂੰ। ਤੇ ਮੇਰੇ ਇੱਕ ਇੱਕ ਫਰਵਰੀ ਨੂੰ ਲਾਂਚ ਹੋਈ ਸੀ ਐਸਐਸਐਫ। ਪੰਦਰਾਂ ਦਿਨ ਦੀ ਮੇਰੇ ਕੋਲ ਰਿਪੋਰਟ ਆਈ ਹੈ ਪੰਦਰਾਂ ਫਰਵਰੀ ਤੱਕ ਦੀ ਕਿ ਪਹਿਲਾਂ ਜਿਹੜੀ ਐਵਰੇਜ ਸੀ, ਜਦੋਂ ਮੈਂ ਪਾਰਲੀਮੈਂਟ 'ਚ ਐਮਪੀ ਹੁੰਦਾ ਸੀਗਾ ਉਸ ਵੇਲੇ ਮੈਂ ਕਢਾਈ ਸੀ ਦੋ ਹਜ਼ਾਰ ਅਠਾਰਾਂ 'ਚ, ਉਸ ਵੇਲੇ ਚੌਦਾਂ ਸੀ, ਚੌਦਾਂ ਮੌਤਾਂ ਇੱਕ ਦਿਨ 'ਚ ਪੰਜਾਬ 'ਚ, ਇੰਡੀਆ 'ਚ ਸਭ ਤੋਂ ਵੱਧ। ਹੁਣ ਸਤਾਰਾਂ ਦੇ ਨੇੜੇ ਪਹੁੰਚ ਗਿਆ, ਮੈਂ ਅਠਾਰਾਂ ਦੀ ਗੱਲ ਕਰਦਾ ਉਸ ਵੇਲੇ, ਹੁਣ ਬਾਈ 'ਚ ਸਤਾਰਾਂ ਮੌਤਾਂ ਇੱਕ ਦਿਨ 'ਚ, ਮਤਲਬ ਪੰਜ ਸੌ ਚਾਲੀ, ਸਤਾਰਾਂ ਤੀਆ ਇਕਵੰਜਾ, ਪੰਜ ਸੌ ਦਸ ਇੱਕ ਮਹੀਨੇ 'ਚ, ਬਾਰਾਂ ਨਾਲ ਗੁਣਾ ਕਰ ਲਓ, ਛੇ ਹਜ਼ਾਰ ਤੋਂ ਉੱਪਰ ਹੋ ਗਿਆ ਇੱਕ ਸਾਲ 'ਚ। ਛੇ ਹਜ਼ਾਰ ਬੰਦਾ ਮਰ ਜਾਂਦਾ ਸੜਕਾਂ ਤੇ। ਜਿਹੜੇ ਜ਼ਖਮੀ ਹੁੰਦੇ ਨੇ ਜਾਂ ਮੰਜੇ ਤੇ ਪੈ ਜਾਂਦੇ ਨੇ, ਰੀੜ੍ਹ ਦੀ ਹੱਡੀ ਟੁੱਟ ਗਈ ਜਾਂ ਕੋਈ, ਉਹ ਨਾ ਮਰਿਆਂ 'ਚ ਨਾ ਜਿਉਂਦਿਆਂ 'ਚ। ਇਹਨੂੰ ਆਪਾਂ ਕਿਸਮਤ ਕਹਿ ਦਿੰਦੇ ਹਾਂ, ਕਿਸਮਤ ਨਹੀਂ ਹੈਗੀ, ਕਿਤੇ ਨਾ ਕਿਤੇ ਹਿਊਮਨ ਐਰਰ ਹੈ। ਕੋਈ ਸੜਕ ਦਾ ਮੋੜ ਠੀਕ ਨਹੀਂ ਹੈਗਾ ਜਾਂ ਫਿਰ ਉੱਥੇ ਕੋਈ ਰੋਕ ਨਹੀਂ ਸੀ ਪੁਲਿਸ ਦੀ, ਉਹਨਾਂ ਨੇ ਆਪਸ 'ਚ ਰੇਸਾਂ ਲਾਉਣ ਲੱਗ ਗਏ, ਜਾਂ ਕੋਈ ਟਰੱਕ ਖਰਾਬ ਹੋਇਆ ਖੜਾ, ਉਹਦੇ ਥੱਲੇ ਗੱਡੀ ਵੜ ਗਈ, ਸਾਰਾ ਟੱਬਰ ਹੀ ਖਤਮ। ਇਸ ਤਰ੍ਹਾਂ ਦੇ ਆਪਾਂ ਪੜ੍ਹਦੇ ਹਾਂ। ਸੋ ਅਸੀਂ ਉਹ ਐਸਐਸਐਫ ਨੂੰ ਇਸੇ ਕਰਕੇ ਐਸਐਸਐਫ ਬਣਾਈ ਕਿ ਤੁਸੀਂ ਇਕੱਲੀਆਂ ਸੜਕਾਂ ਤੇ ਰਹਿਣਾ। ਉਹਨਾਂ ਕੋਲ ਗੈਸ ਕਟਰ ਨੇ ਗੱਡੀਆਂ 'ਚ, ਆਰੀ ਦੇ ਬਲੇਡ ਨੇ, ਟੋਚਨ ਨੇ, ਫਸਟ ਏਡ ਦਾ ਸਮਾਨ ਹੈ, ਨਵੀਂ ਵਰਦੀ ਦਿੱਤੀ ਉਹਨਾਂ ਨੂੰ। ਤੇ ਪੰਦਰਾਂ ਦਿਨ ਦੀ ਰਿਪੋਰਟ ਦੇ ਮੁਤਾਬਕ ਉਹਨਾਂ ਨੇ ਇੱਕ ਸੌ ਚੌਵੀ ਬੰਦੇ ਜਿਹੜੇ ਸੀਗੇ ਉਹਨਾਂ ਨੂੰ ਮੌਕੇ ਤੇ ਹੀ ਜਿਹੜਾ ਉਹਨਾਂ ਦਾ ਟਰੀਟਮੈਂਟ ਕਰਤਾ, ਛੋਟ ਕੋਈ ਝਰੀਟਾਂ ਲੱਗੀਆਂ ਸੀ, ਛੋਟੀਆਂ ਸੀ, ਉਹ ਘਰ ਚਲੇ ਗਏ। ਦੋ ਸੌ ਚਾਰ ਨੂੰ ਜ਼ਖਮੀ ਜ਼ਿਆਦਾ ਸੀ, ਹਸਪੀਟਲ 'ਚ ਪਹੁੰਚਾਇਆ ਤੇ ਪੰਦਰਾਂ ਦਿਨਾਂ 'ਚ ਸਿਰਫ ਤੇਰਾਂ ਮੌਤਾਂ ਨੇ ਜੀ। ਕਿੱਥੇ ਇੱਕ ਦਿਨ 'ਚ ਇੱਕ ਦਿਨ 'ਚ ਸਤਾਰਾਂ ਸੀਗੀਆਂ।
ਇਹ ਮੈਂ ਹਰ ਮਹੀਨੇ ਦਾ ਡਾਟਾ ਜਾਰੀ ਕਰਿਆ ਕਰਾਂਗੇ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਆਪਣੀ ਜਾਨ ਦੀ ਕੀਮਤ ਸਮਝੋ।
ਉਹਨਾਂ ਕਿਹਾ ਹੈ ਕਿ ਇਹ ਪਹਿਲਕਦਮੀ ਪੁਰਾਣੀ ਵਿਵਸਥਾ ਦੇ ਉਲਟ ਕੀਤੀ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਜ਼ਮੀਨੀ ਪੱਧਰ ਤੇ ਨਵੇਂ ਵਾਹਨ ਸਿਰਫ ਉੱਚ ਅਧਿਕਾਰੀਆਂ ਨੂੰ ਹੀ ਦਿੱਤੇ ਜਾਂਦੇ ਸਨ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਲੋਕਾਂ ਵਿੱਚ ਐਸਐਚਓ ਪੰਜਾਬ ਪੁਲਿਸ ਦਾ ਚਿਹਰਾ ਅਸਲ ਚਿਹਰਾ ਹਨ, ਕਿਉਂਕਿ ਉਹ ਸਿੱਧੇ ਤੌਰ ਤੇ ਲੋਕਾਂ ਨਾਲ ਜੁੜੇ ਹੋਏ ਹਨ। ਮੁੱਖ ਮੰਤਰੀ ਨੇ ਕਿਹਾ ਹੈ ਕਿ ਸੜਕ ਸੁਰੱਖਿਆ ਫੋਰਸ ਨੇ ਪੰਦਰਵਾੜੇ ਦੇ ਅੰਦਰ ਮੌਤ ਦਰ ਨੂੰ ਘਟਾਉਣ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਇਸ ਦਾ ਹਵਾਲਾ ਦਿੰਦਿਆਂ ਮੁੱਖ ਮੰਤਰੀ ਨੇ ਦੱਸਿਆ ਕਿ।